ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਹੈ ਦੋਸਤੋ? ਉਮੀਦ ਕਰਦੇ ਹਾਂ ਭਰਾ ਸਾਰੇ ਠੀਕ ਠਾਕ ਹੋਣਗੇ। ਹਾਂਜੀ ਬਾਈ, ਆਪਾਂ ਖੜੇ ਅੱਜ ਮਹਿਲਾ ਚੌਂਕ, ਮਹਿਲਾ ਚੌਂਕ ਖੜੇ ਹਾਂ। ਅੱਜ ਬਾਈ ਦਾ ਦਿਖਾਉਂਦੇ ਹਾਂ ਨਵਾਂ ਸ਼ੌਂਕ। ਬੱਕਰੀਆਂ ਰੱਖੀਆਂ ਹੋਈਆਂ ਨੇ ਬਾਈ ਲਈ, ਬਹੁਤ ਵਧੀਆ ਚੰਗੀਆਂ। ਜਗਤਾਰ ਬਾਈ ਹੈਗਾ, ਠੀਕ ਹੈ ਗੱਲ ਜੀ। ਤੁਹਾਨੂੰ ਵਧੀਆ ਨਸਲ ਕੁਆਲਿਟੀ ਦੀਆਂ ਬੱਕਰੀਆਂ ਦਿਖਾਵਾਂਗੇ ਪੂਰੀਆਂ ਐਨ। ਠੀਕ ਹੈ ਜੀ, ਵੀ ਕਿੱਦਾਂ ਦਾ ਗੱਲਬਾਤ ਆ, ਕਿਵੇਂ ਰਿਸਪੌਂਸ ਆ, ਇਹਦੇ ਵਿੱਚ ਕੰਮ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਵੀ ਕੰਮ ਦੇ ਵਿੱਚ ਕਿੱਦਾਂ ਰਿਸਪੌਂਸ ਹੈਗਾ। ਠੀਕ ਹੈ ਜੀ, ਆਪਾਂ ਤੁਹਾਡੀ ਕਰਾਉਂਦੇ ਹਾਂ ਜਗਤਾਰ ਬਾਈ ਨਾਲ ਗੱਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਕਿਹੜਾ ਪਿੰਡ ਆ ਭਰਾ ਆਪਣਾ, ਇਹ ਦੱਸੋ ਪਹਿਲਾਂ।
ਮਹਿਲਾ ਚੌਂਕ ਹੈ ਜੀ।
ਆਪਣਾ ਮਹਿਲਾ ਚੌਂਕ ਪਿੰਡ ਹੈਗਾ।
ਹਾਂਜੀ।
ਫਿਰਨੀ ਆਪਣੀ ਇਹ ਦਰਵਾਜ਼ੇ ਵਾਲੀ।
ਹਾਂ ਜੀ ਹਾਂ, ਦਰਵਾਜ਼ੇ ਵਾਲੀ ਫਿਰਨੀ ਹੈ ਜੀ।
ਤੇ ਇਹ ਆਪਣਾ ਆ ਗਿਆ ਗੁੱਗਾ ਮੈੜੀ ਹੈ ਨਾ ਸਾਹਮਣੇ ਇੱਧਰ,
ਹਾਂ ਜੀ ਹਾਂ, ਗੁੱਗਾ ਪੀਰ ਦਾ ਦਰਬਾਰ ਹੈ ਜੀ ਸਾਹਮਣੇ।
ਇਹ ਗੁੱਗੇ ਬਾਬੇ ਦਾ ਦਰਬਾਰ ਆ ਗਿਆ। ਤੇ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੇ ਬੱਕਰੀਆਂ ਦਾ?
ਆਪਾਂ ਨੂੰ ਜੀ ਹੋ ਗਏ 8-10 ਸਾਲ ਕੰਮ ਕਰਦਿਆਂ ਨੂੰ ਬੱਕਰੀਆਂ ਦਾ।
8-10 ਸਾਲ।
ਹਾਂ ਜੀ ਹਾਂ, ਬਹੁਤ ਵਧੀਆ ਚੀਜ਼ ਹੈ ਜੀ, ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਆ। ਕੰਮ ਕਾਰ ਐਨ ਓਕੇ ਆਇਆ ਵਾ।
ਹਾਂ ਹਾਂ ਜੀ ਹਾਂ ਹਾਂ।
ਤੇ ਠੀਕ ਹੈ ਜੀ। ਤੇ ਆਜੋ ਦਿਖਾਓ ਫਿਰ ਆਪਣੀਆਂ ਬੱਕਰੀਆਂ, ਕਰਾਂਗੇ ਗੱਲਬਾਤ ਫਿਰ ਤੁਹਾਨੂੰ।
ਆਜੋ ਜੀ, ਤੁਹਾਨੂੰ ਪਹਿਲਾਂ ਬੱਚੇ ਦਿਖਾਉਂਦੇ ਹਾਂ।
ਬੱਚੇ ਦਿਖਾਓ ਜੀ।
ਹਾਂ, ਬੱਚੇ ਦੇਖੋ ਜੀ, ਇਹ 2.5-2.5 ਮਹੀਨਿਆਂ ਦੇ ਬੱਚੇ ਨੇ।
ਠੀਕ ਹੈ ਜੀ।
2.5-2.5 ਮਹੀਨਿਆਂ ਦੇ ਇਹ ਬੱਚੇ ਨੇ, ਦੇਖੋ ਜੀ।
ਠੀਕ ਹੈ ਜੀ। ਠੀਕ ਹੈ ਜੀ, ਇਹ ਆ ਗਏ ਬੱਚੇ ਜੀ ਬੱਕਰੀਆਂ ਦੇ ਹੈ।
ਹਾਂਜੀ, ਗੁਲਾਬੀ ਚਮੜੀ ਜੀ ਅੰਬਰਸਰੀ ਦੇ ਨਸਲ ਦੇ ਵਿੱਚੋਂ।
ਠੀਕ ਠੀਕ ਹੈ ਜੀ।
ਹਾਂ ਜੀ।
ਗੁਲਾਬੀ ਚਮੜੀ ਆ।
ਹਾਂ ਜੀ ਹਾਂ।
ਤੇ ਇਹਨੂੰ ਗੁਲਾਬੀ ਚਮੜੀ ਨੂੰ ਵੀ ਆਪਾਂ ਅੰਮ੍ਰਿਤਸਰੀ ਕਹਿ ਦਿੰਦੇ ਆ, ਕੀ ਗੱਲ? ਹੁਣ ਬੰਦਿਆਂ ਨੂੰ ਦੱਸ ਦੇ, ਇੱਧਰ ਆ ਜਾਓ ਭਰਾ ਮਾੜਾ ਜਿਹਾ ਕੈਮਰੇ ਦੇ ਸਾਹਮਣੇ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ। ਕਿਵੇਂ ਜੀ, ਕਿਵੇਂ ਜੀ? ਆ ਦੇਖੋ, ਆਹ ਹੈਗਾ ਜੀ, ਇਹ ਪਿਓਰ ਆਪਣੀ ਬਰੀਡ ਆ ਗਈ ਜਿਹੜੀ ਆ ਪਿਓਰ ਜੀ ਅੰਬਰਸਰੀ ਮੇਮਣਾ ਗਾ।
ਠੀਕ ਠੀਕ ਆ।
ਜਿਵੇਂ ਜੀ ਆਹ ਆ ਗਿਆ, ਇਹ ਗੁਲਾਬੀ ਚਮੜੀ ਚ ਕਹਿ ਦਿੰਦੇ ਨੇ ਜੀ ਹੈਦਰਾਬਾਦੀ ਬੱਚੇ। ਇਹ ਦੋ ਕੁਆਲਿਟੀ ਦੇ ਬੱਚੇ ਨੇ ਜੀ।
ਅੱਛਾ ਜੀ। ਅੱਛਾ।
ਹਾਂ ਜੀ, ਜਿਵੇਂ ਮਤਲਬ ਲਈ ਹੁਣ ਬੱਕਰੀਆਂ ਨੇ ਆਪਣੀਆਂ ਬੱਕਰੀਆਂ ਜੀ ਪਿਓਰ ਅੰਬਰਸਰੀ ਨੇ ਜੀ, 100% ਜੀ।
ਠੀਕ ਆ।
ਆਪਣੇ ਚੈੱਕ ਕਰੀਆਂ ਹੋਈਆਂ ਨੇ ਡਾਕਟਰਾਂ ਦੀਆਂ, ਪਟਿਆਲੇ ਤੋਂ ਬੁਲਾ ਕੇ ਆਉਂਦਾ ਹੁੰਦਾ ਗਾ ਆਏ ਹਫ਼ਤੇ ਬਾਅਦ ਜੀ।
ਓਕੇ ਜੀ। ਅੱਛਾ।
ਹਾਂ ਜੀ,
ਠੀਕ ਆ। ਤੇ ਕਹਿਣ ਦਾ ਭਾਵ ਵੀ ਆਪਾਂ ਬਰੀਡ ਤੇ ਕੰਮ ਕਰ ਰਹੇ ਹਾਂ ਆਪਣਾ।
ਬਹੁਤ ਵਧੀਆ ਚੀਜ਼ ਹੈ ਜੀ ਜੇ ਬੰਦਾ। ਹਾਂ ਜੀ ਹਾਂ ਜੀ।
ਠੀਕ ਆ। ਲਓ ਬਾਈ ਜੀ, ਦੇਖੋ ਭਰਾ ਦਾ ਆਪਣੇ ਦਾ ਨਾ ਬਰੀਡ ਤੇ ਕੰਮ ਆਗਾ, ਕਿੰਨਾ ਸੋਹਣਾ ਕੰਮ ਆ ਵੀਰ ਦਾ।
ਹਾਂ ਜੀ ਹਾਂ। ਹਾਂ ਜੀ ਹਾਂ।
ਠੀਕ ਆ ਬਾਈ ਜੀ, ਕਿਹੜੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਬਾਈ ਨੂੰ ਪੁੱਛਦੇ ਆ ਵੀ ਬਾਈ ਜੀ ਇਹ ਕੰਮ ਕਿਵੇਂ, ਲੋਕ ਕਹਿੰਦੇ ਨੇ ਮਾੜਾ ਹੈਗਾ, ਉਹ ਬਾਈ ਜੀ ਮਾੜਾ ਕਿਵੇਂ ਹੁੰਦਾ ਕੰਮ?
ਹਾਂ ਜੀ ਹਾਂ। ਇਹ ਵੀਰ ਜੀ ਹੁਣ ਆਪਾਂ ਕਿਵੇਂ ਆਗਾ ਵੀ ਤੁਸੀਂ ਦੇਖੋ ਵੀ ਆਪਾਂ 12-1 ਵਜੇ ਦੁਪਹਿਰੇ ਚ ਹੱਕ ਲੀਆਂ, ਉਹਦਾ ਜੀ ਹੁਣ ਪਸ਼ੂ ਨੇਗੇ, ਇਹ ਕਿਹੜਾ ਬੋਲ ਕੇ ਦੱਸਣਗੇ ਜੀ।
ਠੀਕ ਹੈ ਜੀ।
ਆਪਾਂ 10 ਕੁ ਵਜੇ ਮਾਲ ਨੂੰ ਹੱਕੋ, 12-1 ਵਜੇ ਨੂੰ ਉਹ ਕਿਹੜਾ ਆਪਦਾ ਟਿਕਾਣੇ ਤੇ ਜਾਵੇ, ਟਿਕਾਣੇ ਤੇ ਆਪਦਾ ਬੈਠਣਗੀਆਂ ਵੀ ਤੁਸੀਂ ਵੀ ਬਹਿ ਕੇ ਚਾਹ ਪਾਣੀ ਬਣਾਓਗੇ, ਆਪਦਾ ਪੀਓਗੇ, ਠੀਕ ਹੈ ਨਹੀਂ, ਨਾਲੇ 2 ਘੰਟੇ ਆਰਾਮ ਕਰ ਲੈਣਗੇ।
ਠੀਕ ਹੈ ਜੀ ਗੱਲ। ਠੀਕ ਹੈ ਜੀ ਗੱਲ। ਠੀਕ ਹੈ ਜੀ। ਸਹੀ ਗੱਲ ਹੈ ਜੀ। ਸਹੀ।
ਪਿਛਲੇ ਪਹਿਰ ਜਦੋਂ ਧੁੱਪ ਢਲੀ ਹੋ ਜਾਂਦੀ ਹੈ, ਫੇਰ ਪਸ਼ੂ ਛੱਡੋ, ਫੇਰ ਤੋਰਾ ਫਿਰ।
ਛੱਡੋ। ਕਹਿਣ ਦਾ ਭਾਵ ਜੇ ਆਪਾਂ ਹੁਣ 1 ਵਜੇ ਛੱਡਿਆ ਬੱਕਰੀਆਂ, ਉਹਨਾਂ ਨੇ ਕੀ ਦੇਣਾਗਾ?
ਉਹਨਾਂ ਨੇ ਜੀ 1 ਵਜੇ ਪਹਿਲਾ ਡੰਗ ਮਰ ਗਿਆ ਜੀ ਉਹਨਾਂ ਦਾ, ਪਹਿਲਾ ਡੰਗ ਮਰ ਗਿਆ ਉਹਨਾਂ ਦਾ, ਉਹ ਪਹਿਲਾ ਡੰਗ ਨਾਲ ਕਿੱਥੋਂ ਰਲੂਗਾ ਜੀ?
ਉਹਨਾਂ ਦਾ ਡੰਗ ਮਰ ਗਿਆ। ਸਹੀ ਗੱਲ ਹੈ। ਠੀਕ ਹੈ ਜੀ। ਕਿੰਨਾ ਰਲੂਗਾ? ਸਹੀ ਗੱਲ ਹੈ ਜੀ, ਕਿਵੇਂ ਰਲੂਗਾ?
ਹੂੰ ਹੁਣ ਇਹੀ ਚੀਜ਼ ਇਹ ਬੱਚਿਆਂ ਦੀ ਹੈ ਜੀ। ਆਪਾਂ ਦੁੱਧ ਚੋ ਚੋ ਕੇ ਆਪਾਂ ਡਾਇਰੀ 'ਚ ਪਾਈ ਜਾਵਾਂਗੇ, ਆਪਾਂ ਬੱਚਿਆਂ ਨੂੰ ਨਹੀਂ ਪਿਆਵਾਂਗੇ ਜੀ, ਬੱਚੇ ਕਿਵੇਂ ਫੁਰਨਗੇ?
ਤਿਆਰ ਹੋਣਗੇ, ਬਰੀਡ ਕਿਵੇਂ ਤਿਆਰ ਹੋਊਗੀ?
ਹਾਂ, ਵੀ ਬੱਚੇ ਤਿਆਰ ਕਿਵੇਂ ਹੋਣਗੇ?
ਸਹੀ ਗੱਲ ਹੈ ਜੀ।
ਮੱਕੀ ਪਾਵਾਂਗੇ ਜੀ, ਛੋਲਿਆਂ ਦਾ ਛਿਲਕਾ ਪਾਵਾਂਗੇ, ਹੈਂ, ਕੇਅਰ ਕਰਾਂਗੇ ਪੂਰੀ, ਟਾਈਮ ਸਿਰ ਦਵਾਈ ਬੂਟੀ।
ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ। ਮੁਰਗੇ ਮਰਗੇ ਵੀ ਰੱਖੇ ਹੋਏ ਨਾਲ ਬਾਈ ਦੇ ਹੈ?
ਹਾਂ ਜੀ ਹਾਂ, ਮੁਰਗੇ ਵੀ ਰੱਖੇ ਹੋਏ ਨੇ ਜੀ ਆਪਣੇ ਕੋਲੇ।
ਨਾ ਨਾ, ਠੀਕ ਹੈ ਜੀ ਗੱਲ।
ਇਹ ਦੇਸੀ ਮੁਰਗੀ ਹੈ ਜੀ, ਸੀਲ ਮੁਰਗੇ ਵੀ ਰੱਖੇ ਹੋਏ ਨੇ ਆਪਣੇ ਕੋਲੇ।
ਨਾ ਠੀਕ ਆ।
ਹਾਂ।
ਕਿਹੜੇ ਹੁਣ ਭਾਈ ਨਵਾਂ ਕੰਮ ਕਰਨਾ ਆਪਣੇ ਆਪਣੇ ਚਾਹੁੰਦੇ ਨੇ ਵੀ ਇਹ ਵੀ ਕੰਮ ਕਰਨਾ ਚਾਹੀਦਾ?
ਹਾਂ ਜੀ ਹਾਂ, ਕੰਮ ਜੀ ਇਹ ਪੂਰਾ ਵਧੀਆ ਕੰਮ ਆ ਜੀ, ਇਹੋ ਜਿਹੀ ਗੱਲ ਨਹੀਂ ਹੈਗੀ ਕੋਈ, ਇਹਦੇ ਵਿੱਚ ਸਾਈਡ ਇਫੈਕਟਸ ਨਹੀਂ ਹੈਗਾ ਵੀ ਕਿਵੇਂ ਵੀ ਮਤਲਬ ਲਈ ਅਗਲੇ ਨੂੰ ਕਹਿੰਦੇ ਵੀ ਘਾਟਾ ਪੈ ਗਿਆ ਜੀ। ਉਹ ਹੁਣ ਆਪਦੇ ਸਿਰ 'ਤੇ ਪਾਊ ਬੰਦਾ ਘਾਟਾ ਜੀ।
ਠੀਕ।
ਹੁਣ ਜੇ ਆਪਾਂ ਕੇਅਰ ਨਹੀਂ ਕਰਾਂਗੇ, ਜੇ ਆਪਾਂ ਹੁਣ 5000 ਰੁਪਏ ਬੱਚੇ ਤੇ ਲਾਤਾ, 5-7 ਹਜ਼ਾਰ ਰੁਪਏ ਬੱਚੇ ਤੇ ਲਾਤਾ, ਹੁਣ ਆਪਾਂ ਪੈਸਾ ਇਹਨਾਂ ਦੇ ਵਿੱਚੋਂ ਕਮਾਉਣੇ ਨੇ ਉਹ।
ਨਾ ਠੀਕ ਹੈ ਜੀ। ਠੀਕ ਹੈ ਜੀ। ਹਾਂ ਜੀ, ਇਹ ਤਾਂ ਗੱਲ ਹੈਗੀ ਆ।
ਜੇ ਇਹਨਾਂ ਦੀ ਕੇਅਰ ਕਰਾਂਗੇ ਤਾਂ ਵਿੱਚੋਂ ਪੈਸੇ ਬਣਨਗੇ ਜੀ।
ਬੱਚੇ, ਹਾਂ ਸਹੀ ਗੱਲ ਹੈ ਜੀ।
ਆਹ ਹੁਣ ਦੇਖੋ ਜੀ, 10 ਵਜੇ ਨੂੰ ਇਹਨੂੰ ਡਾਹਣੀਆਂ ਪਾਈਆਂ ਪਈਆਂ ਨੇ।
ਪਾਈਆਂ ਪਈਆਂ ਨੇ, ਰੱਜ ਕੇ ਖੜ ਜਾਣਗੇ।
ਪਹਿਲਾਂ ਇਹ ਦੁੱਧ ਪਿਆਤਾ ਹੋਇਆ ਨਾ 6 ਵਜੇ ਨੂੰ ਜੀ, ਹੈਂ, ਹੁਣ ਇਹ ਪੱਤੇ ਪੁੱਤੇ ਖਾ ਕੇ ਪੱਖੇ ਥੱਲੇ ਟੌਰ ਨਾਲ ਬਹਿ ਜਾਣਗੇ।
ਓਕੇ। ਸਹੀ ਗੱਲ ਹੈ ਜੀ।
ਫਿਰ ਇਹ ਪਿਛਲੇ ਪਹਿਰ ਦੁੱਧ ਪਿਆਵਾਂਗੇ ਇਹਨਾਂ ਨੂੰ, ਦਾਣੇ ਦੂਣੇ ਸਾਰਾ ਦਿਨ ਖਾਈ ਜਾਣਗੇ। ਹੁਣ ਬੱਠਲ ਭਰ ਕੇ ਧਰ ਦਾਂਗੇ ਇਹਨਾਂ ਨੂੰ।
ਓਕੇ।
ਹਾਂ।
ਕਹਿੰਦਾ ਵਾ ਫੇਰ ਇਹ ਬੱਚੇ ਤਿਆਰ ਹੁੰਦੇ ਆ।
ਹਾਂ ਜੀ ਹਾਂ ਜੀ।
ਠੀਕ ਹੈ ਜੀ ਗੱਲ, ਕਿਵੇਂ ਚੰਗੇ ਕੁਆਲਿਟੀ ਦੇ ਬੱਚੇ ਨੇ ਤੇਰੇ।
ਹਾਂ ਜੀ ਹਾਂ। ਹੁਣ
ਇਹ ਵੀ ਬੰਦਾ ਕਹਿੰਦਾ ਸ਼ੌਂਕ ਦੇ ਨਾਲ ਕੰਮ ਬਣਦਾ, ਕਿਹੜਾ ਬੰਦਾ ਸ਼ੌਂਕ ਕਰਦਾ।
ਹਾਂ,
ਹੁਣ ਕਿਹੜਾ ਬਾਈ ਜੀ ਇਹਨਾਂ ਨੂੰ ਲੈ ਕੇ ਕਹਿੰਦਾ ਮੇਮਣੇ ਕੋਈ ਬੰਦਾ ਖਰੀਦ ਲੈਂਦਾ, ਲੈ ਕੇ ਘਰੇ ਛੱਡ ਦਿੰਦਾ।
ਇਹ ਜੀ ਪਸ਼ੂਆਂ ਨਾਲ ਵੀਰ ਜੀ ਪਸ਼ੂ ਹੋਣਾ ਪੈਂਦਾ। ਆਪਾਂ ਕਹਿੰਦੇ ਕਿ ਜੇ ਵੀ ਹੁਣ ਚਿੱਟੇ ਕੱਪੜੇ ਪਾਏ ਹੋਏ ਨੇ ਜੀ, ਚਿੱਟੇ ਤਾਂ ਵੀ ਚਿੱਟੇ ਉਹੋ ਜਿਹੀ ਥੋੜੀ ਰਹਿਣੇ ਨੇ।
ਹੋਣਾ ਪੈਂਦਾ ਗਾ। ਸਹੀ ਗੱਲ ਹੈ ਜੀ।
ਉਹਦਾ ਜੇ ਆਪਾਂ ਮਿਹਨਤ ਕਰਾਂਗੇ, ਕੰਮ ਕਰਾਂਗੇ ਜੀ, ਉਹ ਲਿਬੜਨਗੇ ਵੀ।
ਲਿਬੜਨਗੇ ਵੀ, ਸਾਰਾ ਕੁਛ ਹੀ ਆ।
ਹੈਂ, ਹਾਂ, ਤਾਂ ਪੈਸਾ ਬਣੂਗਾ ਜੀ।
ਜੇ ਲਿਬੜਾਂਗੇ ਤਾਂ ਪੈਸਾ ਕਮਾਵਾਂਗੇ, ਜੇ ਹੁਣ ਲਿਬੜਾਂਗੇ ਨਹੀਂ ਤਾਂ ਫਿਰ ਪੈਸਾ ਵੀ ਕਿੱਥੋਂ ਆਊਗਾ?
ਪੈਸਾ ਕਿੱਥੋਂ ਆਊਗਾ ਜੀ?
ਫਿਰ ਤੁਸੀਂ ਐਂ ਦੱਸੋ ਜੀ, ਕਿਹੜਾ ਇਹਨਾਂ ਤਾਂ ਹੁਣ ਤੁਸੀਂ ਤਾਂ ਕੰਮ ਧੰਦਾ ਤਾਂ ਵੈਸੇ ਕਰਦੇ ਨਹੀਂ, ਬੱਕਰੀ ਸਾਂਭਦੇ ਹੋ, ਫਿਰ ਘਰ ਦਾ ਖਰਚ ਕਿਵੇਂ ਚਲਾਉਂਦੇ ਹੋ?
ਆਪਾਂ ਜੀ ਇਹਨਾਂ ਦੀਆਂ ਘਰ ਦਾ ਖਰਚ ਇਹਨਾਂ ਤੇ ਚੱਲਦਾ ਜੀ।
ਉਹ ਕਿੱਦਾਂ ਚੱਲਦਾ ਉਹ ਦੱਸੋ।
ਇਹ ਜੀ ਹੁਣ ਦੁੱਧ ਪੈਣ ਲੱਗ ਜੂ ਇਹਨਾਂ ਦਾ, ਹੁਣ ਇਹ ਬੱਚੇ ਤਿਆਰ ਹੋ ਗਏ, ਹੁਣ ਦੁੱਧ ਪੈਣ ਲੱਗ ਜੂਗਾ ਜੀ।
ਓਕੇ ਵੀ ਠੀਕ ਹੈ ਜੀ। ਕਿੰਨਾ ਚਿਰ ਦੁੱਧ ਪਿਆਉਂਗੇ ਹੋਰ ਬੱਚਿਆਂ ਨੂੰ ਜੀ?
ਬੱਚਿਆਂ ਨੂੰ ਜੀ 3 ਮਹੀਨੇ ਦੁੱਧ ਪਿਆਉਣਾ।
3 ਮਹੀਨੇ।
ਹਾਂਜੀ, 3 ਮਹੀਨਿਆਂ ਤੋਂ ਪਹਿਲਾਂ ਨਹੀਂ ਡੇਅਰੀ 'ਚ ਪਾਉਣਾ।
ਓਕੇ।
ਕਿਵੇਂ ਜੀ? ਇਹ ਬੱਕਰੀਆਂ ਥੱਲੇ ਦੁੱਧ ਫਾਲਤੂ ਆ, ਵੱਧ ਹੈ।
ਠੀਕ ਹੈ ਜੀ।
ਆਪਾਂ ਚਰਾਈ ਵਧੀਆ ਕਰਦੇ ਆ ਸ਼ੌਂਕ ਨਾਲ, ਦੁੱਧ ਜ਼ਿਆਦੇ ਆ ਵੀ ਪਸ਼ੂਆਂ ਨੂੰ ਮੋਕ ਨਾ ਲੱਗ ਜੇ ਬੱਚਿਆਂ ਨੂੰ।
ਓਕੇ ਜੀ। ਓਕੇ ਜੀ। ਠੀਕ ਹੈ ਜੀ।
ਫਿਰ ਉਹੋ ਜਿਹੇ ਹਿਸਾਬ ਨਾਲ ਵੀ ਹਾਂ ਢਿੱਡ ਦੇਖ ਕੇ ਇਹਨਾਂ ਦਾ ਵੀ ਭਰ ਗਿਆ, ਬਸ ਉਹੋ ਜਿਹੇ ਹਿਸਾਬ ਨਾਲ ਦੁੱਧ ਰੋਕ ਕੇ ਆਪਦਾ ਚੋ ਵੀ ਸਕਦੇ ਆ।
ਚੋ ਵੀ ਸਕਦੇ ਨਾ, ਠੀਕ ਹੈ ਜੀ।
ਹੁਣ ਜੇ ਵੀ ਮਤਲਬ ਲਈ ਪਸ਼ੂ ਥੱਲੇ ਐਂ ਵੀ ਨਹੀਂ ਹੁੰਦਾ ਵੀ ਸਾਰੀਆਂ ਥੱਲੇ ਇੱਕੋ ਜਿਹੀ ਦੁੱਧ ਹੁੰਦਾ।
ਓਕੇ।
ਇਹ ਕੋਈ ਚੰਗੀ ਵੀ ਹੁੰਦੀ ਆ, ਕੋਈ ਮਾੜੀ ਵੀ ਹੁੰਦੀ ਆ।
ਠੀਕ ਹੈ ਜੀ।
ਸਾਰੀਆਂ ਵੀ ਕਿਵੇਂ ਆਪਣੀਆਂ ਉਂਗਲਾਂ ਨੇ ਇੱਕਸਾਰ ਨਹੀਂ ਹੁੰਦੀਆਂ, ਉਸੇ ਚੀਜ਼ ਵਾਂਗੂ ਪਸ਼ੂ ਵੀ ਇਹ ਉਹੀ ਚੀਜ਼ ਆ।
ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਹੁਣ ਇਹਨਾਂ ਦਾ ਜਦੋਂ ਆਪਾਂ ਨੇ ਦੁੱਧ ਬੰਦ ਕਰਨਾ, 3 ਮਹੀਨਿਆਂ ਦਾ ਦੁੱਧ ਬੰਦ ਹੋ ਜੂ ਇਹਨਾਂ ਦਾ, ਇਹ ਨਾਲ ਜਾਣੇ ਸ਼ੁਰੂ ਹੋ ਜਾਣਗੇ ਜੀ।
ਠੀਕ ਹੈ ਜੀ। ਓਕੇ।
ਦੁੱਧ ਆਪਣਾ ਡੈਰੀ 'ਚ ਪੈਣ ਲੱਗ ਜੂਗਾ।
ਡੈਰੀ 'ਚ ਕੀ ਰੇਟ ਲੱਗਦਾ ਜੀ ਦੁੱਧ ਆਪਣਾ ਉਰੇ?
ਇਹਦਾ ਜੀ ਦੁੱਧ ਲੱਗਦਾਗਾ 35 ਰੁਪਏ, 30-35 ਰੁਪਏ ਬਸ।
35 ਰੁਪਏ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਕੱਠਾ ਦੁੱਧ ਕਿਵੇਂ ਵੀ ਹੁਣ ਆਪਾਂ ਜੇ ਕਹੀਏ ਵੀ 50 ਰੁਪਏ ਕਿਲੋ ਦੇ ਦਿੰਦੇ ਆ ਆਪਾਂ ਕਿਸੇ ਭੈਣ ਭਾਈ ਨੂੰ, ਆਪਾਂ ਖੇਤਾਂ ਬੰਨਿਆਂ 'ਚ ਫਿਰਦੇ ਆ, ਉਹ ਗਲਾਸ ਅੱਧੇ ਗਲਾਸ ਦਾ, ਉਹ ਗਲਾਸ ਅੱਧੇ ਗਲਾਸ ਦਾ ਕੋਈ ਐ ਨਹੀਂ ਸੋਚਣਾ ਚਾਹੀਦਾ ਬੰਦੇ ਨੂੰ ਵੀ ਮੈਂ ਇਹ ਤੋਂ 100 ਰੁਪਏ ਲੈ ਲਾਂ।
ਠੀਕ ਹੈ ਜੀ। ਹਾਂਜੀ। ਕਈ ਵਾਰ ਹਾਂ ਫ੍ਰੀ ਵੀ ਦੇਣਾ ਪੈ ਜਾਂਦਾ ਆਪਾਂ। ਸਹੀ ਗੱਲ ਆ, ਪਿੰਡ ਪਸੇਦੇ ਬੰਦੇ ਆ ਆਪਾਂ।
ਉਹ ਹਾਂ ਵੀ ਇਹ ਚੀਜ਼ ਨਹੀਂ ਸੋਚਣੀ ਚਾਹੀਦੀ, ਗਲਾਸ ਦੁੱਧ ਦਾ ਪਿਆਉਣਾ ਵੀ ਚਾਹੀਦਾ। ਆਪਾਂ ਨੇ ਪਿੰਡ 'ਚ ਨਗਰ 'ਚ ਆਪਦੇ ਮੂੰਹ ਮੱਥੇ ਲੱਗਣਾ ਹੁੰਦਾ, ਠੀਕ ਹੈ ਕਿ ਨਾ ਜੀ?
ਪਾਉਣਾ ਵੀ ਚਾਹੀਦਾ। ਸਹੀ ਗੱਲ ਹੈ ਜੀ, ਸਾਰਾ ਕੁਝ ਦੇਖਣਾ ਪੈਂਦਾ ਬੰਦੇ ਨੂੰ।
ਹਾਂ, ਕਿਹੜਾ ਆਪਾਂ ਨੂੰ ਡੈਰੀ 'ਚ ਪਾ ਕੇ ਆਉਂਦੇ ਆ ਜੀ, ਉਹ ਆਪਣਾ ਹੁਣ ਬਾਲਟੀ ਦੁੱਧ ਦੀ ਅਗਲਾ ਕੋਈ ਲੈ ਵੀ ਨਹੀਂ ਸਕਦਾ।
ਸਹੀ ਗੱਲ ਹੈ ਜੀ।
ਉਹ ਤਾਂ ਜੀ ਹੁਣ ਆਪਾਂ ਨੂੰ ਉਹਦੀ ਮਿਹਨਤ ਆ ਜੀ ਆਪਣੀ, ਆਪਾਂ ਨੇ ਦਿਹਾੜੀ ਵੀ ਬਣਾਉਣੀ ਆ,
ਦਿਹਾੜੀ ਵੀ ਬਣਾਉਣੀ, ਘਰ ਵੀ ਚਲਾਉਣਾ।
ਘਰ ਵੀ ਚਲਾਉਣਾ, ਬਾਲ ਬੱਚੇ ਵੀ ਦੇਖਣੇ ਨੇ। ਹੁਣ ਜੀ ਮੇਨ ਗੱਲ ਇਹਨਾਂ ਦੇ ਵਿੱਚੋਂ ਖਾਣ ਨੂੰ ਸਭ ਕੁਝ ਮਿਲਦਾ।
ਸਹੀ ਗੱਲ ਹੈ ਜੀ। ਓਕੇ।
ਜੇ ਆਪਾਂ ਕਹੀਏ ਵੀ ਮਿਲਦਾ ਨਹੀਂ, ਹੁਣ ਛੇਵੇਂ ਮਹੀਨੇ ਸੂ ਪੈਂਦੀਆਂ ਨੇ, 3 ਮਹੀਨੇ ਦੁੱਧ ਪਿਆ ਕੇ।
ਨਾ ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਕੈ ਸੂਏ ਲੈਂਦੇ ਹੋ ਜੀ ਇਹਨਾਂ ਤੋਂ ਫਿਰ ਬੱਕਰੀਆਂ ਤੋਂ?
ਇਹਨਾਂ ਦੇ ਜੀ 2 ਸੂਏ ਲੈਂਦੇ ਜੀ।
ਠੀਕ ਆ ਜੀ। ਲਓ ਬਾਈ ਜੀ, ਇਹ ਆਪਣੀ ਆ ਗਈ ਬੱਚਿਆਂ ਦੀ ਵੀਡੀਓ, ਆਪਾਂ ਦਿਖਾਉਂਦੇ ਆ ਬਾਈ ਦੀਆਂ ਬੱਕਰੀਆਂ। ਦੂਜੀ ਵੀਡੀਓ ਦੇ ਵਿੱਚ ਨਾ ਆਪਣੇ ਵੀਡੀਓ 'ਚ ਬਣੇ ਰਹੋ ਤੇ ਆਪਣੇ ਚੈਨਲ ਨੂੰ Maan Goat Farm ਨੂੰ ਕਰ ਦਿਓ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਦੱਬ ਦਿਆ ਕਰੋ ਭਰਾ।
ਹਾਂ
ਆਪਾਂ ਦੂਜੀ ਵੀਡੀਓ ਵੀ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆ ਬੱਕਰੀਆਂ ਦੀ ਵੀਡੀਓ ਜਗਤਾਰ ਬਾਈ ਦੀ।
ਹਾਂ ਜੀ, ਠੀਕ ਹੈ।
ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਵਿੱਚ। ਧੰਨਵਾਦ ਜੀ।